ਕਿਉਂਕਿ ਖੇਤੀ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਖਰਚਾ, ਜੇ ਤੁਸੀਂ ਸਬਜ਼ੀਆਂ ਦੀ ਖੇਤੀ ਕਰਦੇ ਹੋ, ਸਬਜ਼ੀਆਂ ਦੇ ਵਿੱਚ ਤਕਰੀਬਨ 5000 ਤੋਂ 10,000 ਤੱਕ, 15,000 ਤੱਕ ਇੱਕ ਫਸਲ ਦਾ, ਜਿਵੇਂ ਪਿਆਜ਼ ਦੀ ਪਨੀਰੀ ਦੀ ਗੱਲ ਕਰੀਏ ਤਾਂ 15-20 ਹਜ਼ਾਰ ਦੀ ਪਨੀਰੀ ਪਨੀਰੀ ਲੱਗ ਜਾਂਦੀ ਹੈ। ਜੇ ਆਪਾਂ ਬੀਜ ਆਪਣਾ, ਆਪਾਂ ਫਾਰਮਰ ਦੀ ਗੱਲ ਕਰੀਏ ਤਾਂ ਜੇ ਆਪਾਂ ਆਪ ਬੀਜ ਬਣਾ ਕੇ ਕਰਦੇ ਹਾਂ ਤਾਂ ਤਕਰੀਬਨ ਉਹ 2-3 ਹਜ਼ਾਰ ਨਾਲ ਸਰ ਜਾਂਦਾ। ਆਪਾਂ ਨੂੰ ਪਿਆਜ਼ ਰੱਖਣਾ ਪਊਗਾ, ਪਿਆਜ਼ ਤੋਂ ਬੀਜ ਬਣਾ ਕੇ ਆਪਾਂ ਆਪਣਾ ਪਿਆਜ਼ ਆਪ ਪੈਦਾ ਕਰਕੇ ਲਗਾ ਸਕਦੇ ਹਾਂ। ਮਤਲਬ ਮੋਟੀ ਜਿਹੀ ਗੱਲ, ਮੈਂ ਪਿਆਜ਼ ਤਾਂ ਕਿਹਾ ਕਿਉਂਕਿ ਪਿਆਜ਼ ਹਰੇਕ ਫਸਲ 'ਚ ਪੈਣਾ ਹੀ ਪੈਣਾ। ਬਾਕੀ ਤਾਂ ਸਬਜ਼ੀ ਇੱਕ ਟਾਈਮ ਨਹੀਂ ਰੱਖਾਂਗੇ, 10 ਦਿਨਾਂ ਬਾਅਦ ਵਾਰੀ ਆਊਗੀ। ਪਿਆਜ਼ ਇੱਕ ਇਹੋ ਜਿਹੀ ਫਸਲ ਹੈ ਜਿਹੜੀ ਨੇ ਹਰੇਕ ਫਸਲ 'ਚ ਸੁਬਾਹ ਸ਼ਾਮ, ਆਪਣੀ ਸਬਜ਼ੀ 'ਚ ਸੁਬਾਹ ਸ਼ਾਮ ਪੈਣਾ। ਤਾਂ ਉੱਥੋਂ ਮੈਨੂੰ ਸਮਝ ਲੱਗੀ ਵੀ ਆਪਾਂ ਨੂੰ ਬੀਜਾਂ 'ਤੇ ਕੰਮ ਕਰਨਾ ਹੀ ਪੈਣਾ। ਤਾਂ ਪਹਿਲਾਂ PAU ਤੋਂ ਟ੍ਰੇਨਿੰਗਾਂ ਲਿੱਤੀਆਂ। ਉੱਥੇ ਇੱਕ PAU ਦੇ ਵਿੱਚ ਸਪਨਾ ਬਣੀ ਵੀ ਸੀ, ਸੀਡ ਪ੍ਰੋਡਕਸ਼ਨ ਐਸੋਸੀਏਸ਼ਨ ਸੀ, ਉਹਦੇ ਪੂਰੇ ਸਰਗਰਮ ਮੈਂਬਰ ਰਹੇ ਅਸੀਂ ਵੀ, ਕਿਉਂਕਿ ਕਿਸਾਨ ਨੂੰ ਸਭ ਤੋਂ ਵੱਡੀ ਲੋੜ ਹੀ ਬੀਜ ਦੀ ਹੈ। ਜੇ ਆਪਾਂ ਕੀੜਿਆਂ ਦੀ ਗੱਲ ਕਰੀਏ, ਕੀੜਿਆਂ 'ਤੇ ਖਰਚਾ ਹੁੰਦਾ 1000, 2000 ਰੁਪਏ, 3000 ਤੱਕ ਜਾਂਦਾ। ਜੇ ਬੀਜ ਦੀ ਗੱਲ ਕਰੀਏ, ਕਣਕ ਦੀ ਵੀ ਗੱਲ ਕਰ ਲਈਏ, ਆਪਾਂ ਕਣਕ ਬੀਜਦੇ ਹਾਂ ਤਾਂ 1500-1800 ਰੁਪਏ ਦਾ ਖਰਚਾ ਕਣਕ ਦਾ ਵੀ ਹੈ ਬੀਜ ਦਾ ਇੱਕ ਏਕੜ ਦਾ।